ਅੱਜ ਦੀ ਜਿਹੜੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਕਹਾਣੀ ਇੱਕ ਐਸੀ ਕੁੜੀ ਦੀ ਕਹਾਣੀ ਹੈ ਜਿਸ ਨੂੰ ਪੈਦਾ ਹੁੰਦੇ ਹੀ ਉਸਦਾ ਬਾਪ ਦੁਤਕਾਰ ਦਿੰਦਾ ਹੈ। ਸੱਤ ਅੱਠ ਮਹੀਨਿਆਂ ਦੀ ਨੂੰ ਐਸੇ ਤਰੀਕੇ ਦੇ ਨਾਲ ਕਹਿੰਦਾ ਕਿ ਮੈਨੂੰ ਤਾਂ ਕੁੜੀ ਚਾਹੀਦੀ ਨਹੀਂ ਸੀ, ਇਸ ਲਈ ਇਸ ਨੂੰ ਸੱਤ ਅੱਠ ਮਹੀਨਿਆਂ ਤੋਂ ਹੀ ਉਮਰ ਤੋਂ ਹੀ ਇਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦਾ। ਮਾਂ ਵਿਚਾਰੀ ਕੀ ਕਰਦੀ, ਮਾਂ ਇਸ ਨੂੰ ਆਪਣੇ ਪੇਕੇ ਛੱਡ ਦਿੰਦੀ ਆ, ਨਾਨਾ ਨਾਨੀ ਕੋਲ, ਮਾਮਿਆਂ ਕੋਲ ਰਹਿੰਦੀ ਹੋਈ ਆਪਣੇ ਮਾਂ ਪਿਓ ਦੀ ਕਮੀ ਨੂੰ ਮਹਿਸੂਸ ਕਰਦੀ ਹੋਈ ਵੱਡੀ ਹੋ ਜਾਂਦੀ ਹੈ। ਫਿਰ ਬਾਰਾਂ ਜਮਾਤਾਂ ਪੜ੍ਹਦੀ ਹੈ ਤਾਂ ਇਹਦੀ ਨਾਨੀ ਕਹਿੰਦੀ ਹੈ ਕਿ ਹੁਣ ਇਹਦਾ ਵਿਆਹ ਕਰ ਦਈਏ। ਵਿਆਹ ਤੋਂ ਬਾਅਦ ਵੀ ਇਹਦੀਆਂ ਮੁਸ਼ਕਲਾਂ ਖਤਮ ਨਹੀਂ ਹੁੰਦੀਆਂ, ਸਗੋਂ ਪਤੀ ਇਹਦਾ ਨਸ਼ੇੜੀ ਨਿਕਲ ਜਾਂਦਾ ਹੈ। ਤਿੰਨ ਚਾਰ ਸਾਲ ਤਾਂ ਇਸ ਨੂੰ ਪਤਾ ਨਹੀਂ ਲੱਗਦਾ, ਇਹਦੀ ਸੱਸ ਕਿਵੇਂ ਨਾ ਕਿਵੇਂ ਇਹ ਲੁਕੋ ਕੇ ਰੱਖਦੀ ਹੈ ਕਿ ਇਸ ਨੂੰ ਪਤਾ ਨਾ ਲੱਗੇ, ਪਰ ਜਦੋਂ ਪਤਾ ਲੱਗਦਾ ਤਾਂ ਫਿਰ ਇਹਦੀ ਜ਼ਿੰਦਗੀ ਹੋਰ ਵੀ ਬਦਤਰ ਹੋ ਜਾਂਦੀ ਹੈ। ਭੈਣ ਦੱਸਦੀ ਹੈ ਕਿ ਮੇਰਾ ਪਤੀ ਨੂੰ ਜਦੋਂ ਪਤਾ ਲੱਗ ਜਾਂਦਾ ਕਿ ਹੁਣ ਇਹਨੂੰ ਪਤਾ ਲੱਗ ਗਿਆ ਕਿ ਮੈਂ ਨਸ਼ੇੜੀ ਹਾਂ, ਤਾਂ ਉਹ ਇਹਦੇ ਨਾਲ ਹੋਰ ਵੀ ਬਹੁਤ ਜਲਾਲਤ ਭਰੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦਾ। ਇੱਥੋਂ ਹੀ ਨਹੀਂ ਕਿ ਇਸ ਭੈਣ ਦੇ ਤਿੰਨ ਬੱਚੇ ਵੀ ਨੇ, ਪਰ ਉਸ ਤੋਂ ਬਾਅਦ ਦੀ ਜ਼ਿੰਦਗੀ ਕਿਵੇਂ ਗੁਜ਼ਰ ਰਹੀ ਹੈ, ਕਿੰਨੀ ਔਖੀ ਗੁਜ਼ਰ ਰਹੀ ਹੈ, ਅੱਜ ਤੁਹਾਨੂੰ ਸਾਰੀ ਕਹਾਣੀ ਸੁਣਾਵਾਂਗੇ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਵੀ ਇਸ ਭੈਣ ਦੇ ਲਈ ਕਰਿਓ ਤਾਂ ਇਸ ਭੈਣ ਦੀ ਜ਼ਿੰਦਗੀ ਥੋੜ੍ਹੀ ਸੁਖੱਲੀ ਹੋਵੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਦਾ ਜੀ ਬਚਪਨ, ਕਿਵੇਂ ਦਾ ਰਿਹਾ ਤੁਹਾਡਾ?
ਬਚਪਨ ਤਾਂ ਸਰ ਚਲੋ ਜਿਵੇਂ ਵੀ ਹੈਗਾ ਸੀ ਵਧੀਆ ਨਿਕਲਿਆ।
ਹੂੰ ਹੂੰ
ਜਿਵੇਂ ਮੇਰੇ ਫਾਦਰ ਸਾਹਿਬ ਸੀਗੇ, ਬਸ ਉਹ ਥੋੜ੍ਹੇ ਜਿਹੇ ਅੜਬ ਸੁਭਾਅ ਦੇ ਸੀਗੇ।
ਹੂੰ ਹੂੰ
ਉਹਨਾਂ ਤੋਂ ਮਤਲਬ ਮੰਮੀ ਨੇ ਤੰਗ ਆ ਕੇ ਮੈਨੂੰ ਛੋਟੀ ਨੌ ਦਸ ਮਹੀਨਿਆਂ ਦੀ ਨੂੰ ਨਾਨਕੇ ਛੱਡਿਆ ਮੇਰੀ ਨਾਨੀ ਜੀ ਕੋਲ,
ਹੂੰ ਹੂੰ
ਅਤੇ ਉਹਨਾਂ ਨੇ ਮੇਰਾ ਪਾਲਣ ਪੋਸ਼ਣ ਕੀਤਾ, ਵਧੀਆ ਕੀਤਾ।
ਹੂੰ ਹੂੰ
ਉਹਨਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ, ਮੈਂ ਪਲੱਸ ਟੂ ਕੀਤੀ ਉੱਥੇ, ਅਤੇ ਬਸ ਵਧੀਆ ਸੀ ਜੋ ਵੀ ਸੀ।
ਹੂੰ ਹੂੰ ਫਾਦਰ ਤੁਹਾਡੇ ਅੜਬ ਸੀ, ਤੁਹਾਡੇ ਨਾਲ ਵਧੀਆ ਵਿਵਹਾਰ ਨਹੀਂ ਸੀ ਕਰਦੇ?
ਅਤੇ
ਹੂੰ।
ਹਾਂਜੀ, ਮੰਮੀ ਨਾਲ ਵੀ ਨਹੀਂ ਸੀ ਕਰਦੇ।
ਅੱਛਾ।
ਅਤੇ ਜਦੋਂ ਮੈਂ ਹੋਈ, ਮੰਮੀ ਨੂੰ ਕਹਿੰਦੇ ਵੀ ਕੁੜੀ ਹੋ ਗਈ, ਵੀ ਮੈਂ ਤਾਂ ਕੁੜੀ ਰੱਖਣੀ ਨਹੀਂ ਹੈਗੀ, ਵੀ ਜਾਂ ਤਾਂ ਕਿਸੇ ਨੂੰ ਦੇ ਦਿਉ ਜਾਂ ਵੀ ਜਿਵੇਂ ਮਰਜ਼ੀ ਕਰੋ।
ਹੂੰ। ਅੱਛਾ। ਹੂੰ।
ਫਿਰ ਮਤਲਬ ਮੈਨੂੰ ਛੋਟੀ ਜਿਹੀ ਨੂੰ ਕੁੱਟਣਾ ਮਾਰਨਾ ਫਾਦਰ ਸਾਹਿਬ ਨੇ, ਅਤੇ ਮੰਮੀ ਤੋਂ ਦੇਖਿਆ ਨਹੀਂ ਸੀ ਜਾਂਦਾ ਇਹ ਕੁਛ।
ਹੂੰ। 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 ਹੂੰ।
ਉਹਨਾਂ ਨੇ ਫਿਰ ਮਤਲਬ ਡੈਡੀ ਤੋਂ ਤੰਗ ਆ ਕੇ ਮੈਨੂੰ ਨਾਨੀ ਜੀ ਕੋਲ ਛੱਡਿਆ।
ਹੂੰ। ਕਿੰਨੇ ਸਾਲ ਦੀ ਉਮਰ 'ਚ ਤੁਸੀਂ ਉੱਥੇ ਚਲੇ ਗਏ ਨਾਨੀ ਕੋਲ?
ਮੈਂ ਨੌ ਦਸ ਮਹੀਨਿਆਂ ਦੀ ਸੀ ਸਰ।
ਅੱਛਾ, ਨੌ ਦਸ ਮਹੀਨਿਆਂ 'ਚ ਹੀ।
ਹਾਂਜੀ।
ਹੂੰ। ਇੰਨੇ ਛੋਟੇ ਨੂੰ ਕੁੱਟ ਦਿੰਦੇ ਸੀ?
ਹਾਂਜੀ ਹਾਂ, ਮੰਮੀ ਨੂੰ ਕਹਿ ਕਹਿ ਦਿੰਦੇ ਸੀਗੇ ਵੀ ਕੁੜੀ ਹੋ ਗਈ, ਵੀ ਮੈਂ ਤਾਂ ਇਹ ਰੱਖਣੀ ਨਹੀਂ ਹੈਗੀ, ਵੀ ਜਾਂ ਤਾਂ ਕਿਸੇ ਨੂੰ ਦੇ ਦਿਉ।
ਹੂੰ। ਹੂੰ।
ਬਸ ਫਿਰ ਮੰਮੀ, ਮਾਵਾਂ ਦਾ ਦਿਲ ਸਰ ਤੁਹਾਨੂੰ ਪਤਾ ਹੀ ਹੈ, ਉਹ ਨਹੀਂ ਕਿਸੇ ਨੂੰ ਦੇ ਸਕੇ।
ਹੂੰ।
ਫਿਰ ਤੰਗ ਆ ਕੇ ਮੈਨੂੰ ਮੰਮੀ ਜੀ ਕੋਲ, ਨਾਨੀ ਜੀ ਕੋਲ ਛੱਡਿਆ।
ਹੂੰ। ਫਿਰ ਉੱਥੇ ਪੜ੍ਹਾਈ ਲਿਖਾਈ ਉੱਥੇ ਕੀਤੀ?
ਹਾਂਜੀ ਹਾਂਜੀ, ਪੜ੍ਹਾਈ ਲਿਖਾਈ ਉੱਥੇ ਕੀਤੀ।
ਨਾ- ਨਾਨਕਿਆਂ ਦੇ ਘਰੇ ਅ, ਵਧੀਆ ਬਚਪਨ ਗੁ- ਗੁਜ਼ਰਿਆ ਜਾਂ ਉੱਥੇ ਵੀ ਕਮੀਆਂ ਮਹਿਸੂਸ ਹੁੰਦੀਆਂ ਰਹੀਆਂ ਮਾਪਿਆਂ ਦੀਆਂ ਜਾਂ?
ਹਾਂਜੀ ਸਰ, ਕਮੀ ਤਾਂ ਮਾਂ ਪਿਓ ਦੀ ਤਾਂ ਮਹਿਸੂਸ ਹੁੰਦੀ ਹੋਈ ਹੈ, ਪਰ ਚਲੋ ਮਾਮਾ ਜੀ ਦਾ ਸੁਭਾਅ ਵਧੀਆ ਸੀਗਾ, ਨਾਨੀ ਦਾ ਸੁਭਾਅ ਵਧੀਆ ਸੀ, ਉਹਨਾਂ ਨੇ ਮੈਨੂੰ ਪੁੱਤਾਂ ਵਾਂਗੂ ਪਾਲਿਆ, ਮਤਲਬ ਵਧੀਆ ਪਰਵਰਿਸ਼ ਕੀਤੀ ਉਹਨਾਂ ਨੇ।
ਹੂੰ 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 ਉਸ ਤੋਂ ਬਾਅਦ ਫਿਰ ਅ, ਪੜ੍ਹਾਈ ਲਿਖਾਈ ਤੁਸੀਂ ਪਲੱਸ ਟੂ ਕੀਤੀ ਤੇ ਫਿਰ ਤੁਹਾਡੀ ਮੈਰਿਜ ਜਾਂ ਪਲੱਸ ਟੂ ਤੋਂ ਬਾਅਦ ਕੀ ਡਿਸਾਈਡ, ਤੁਹਾਡਾ ਸੁਪਨਾ ਕੀ ਸੀਗਾ ਵੀ ਮੈਂ ਹੁਣ ਕੋਈ ਨੌਕਰੀ ਕਰੂੰਗੀ ਜਾਂ ਮੈਰਿਜ ਕਰਾ ਲੂੰਗੀ?
ਮੇਰੇ ਸਰ ਨਾਨੀ ਜੀ, ਜਦੋਂ ਮੈਂ ਪਲੱਸ ਟੂ ਕੀਤੀ, ਮੇਰੇ ਨਾਨੀ ਜੀ ਮਤਲਬ ਢਿੱਲੇ ਰਹਿਣ ਲੱਗ ਗਏ ਸੀਗੇ ਅਤੇ ਹੋਰ ਕੋਈ ਸਾਨੂੰ ਕਿਸੇ ਦੀ ਸਪੋਰਟ ਹੈ ਨਹੀਂ ਸੀ।
ਹੂੰ ਹੂੰ
ਅਤੇ ਨਾਨੀ ਜੀ ਕਹਿੰਦੇ ਵੀ ਮੈਂ ਬਿਮਾਰ ਰਹਿੰਦੀ ਹਾਂ, ਵੀ ਚਲੋ ਦੇਖ ਕੇ ਕਿਤੇ ਰਿਸ਼ਤਾ ਵੀ ਕੁੜੀ ਦਾ ਕਰ ਦਿਉ।
ਹੂੰ
ਫਿਰ ਉਸ ਤੋਂ ਬਾਅਦ ਮੈਂ ਪਲੱਸ ਟੂ ਕਰਨ ਤੋਂ ਬਾਅਦ ਅਤੇ ਫਿਰ ਮਾਮਾ ਜੀ ਹੋਰਾਂ ਨੇ ਰਿਸ਼ਤਾ ਦੇਖਿਆ, ਉਹਨਾਂ ਨੇ ਸਮਾਣੇ ਮੇਰੀ ਮੈਰਿਜ ਕਰ ਦਿੱਤੀ।
ਹੂੰ ਹੂੰ
ਹਾਂਜੀ।
ਮੈਰਿਜ ਫਿਰ ਕਿਵੇਂ ਰਹੀ ਤੁਹਾਡੀ, ਮੈਰਿਜ ਲਾਈਫ ਕਿਵੇਂ ਰਹੀ, ਮੈਰਿਡ ਲਾਈਫ?
ਮੈਰਿਜ ਲਾਈਫ ਵੀ ਸਰ ਬਸ ਕਹਿ ਲਓ ਵੀ ਮੈਂ ਤੰਗ ਹੀ ਸੀ ਉੱਥੇ ਵੀ। ਮੈਰਿਜ ਕਰਵਾ ਤਾਂ ਲਈ, ਪਰ ਨਸੀਬਾਂ ਦਾ ਕੋਈ ਪਤਾ ਨਹੀਂ ਹੁੰਦਾ ਸਰ ਵੀ ਕਿੱਦਾਂ ਦੇ ਨਿਕਲਣੇ ਆ, ਕਿਸਮਤ ਸਾਥ ਬੰਦੇ ਦੀ ਛੱਡ ਜਾਂਦੀ ਹੈ।
ਹੂੰ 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 ਜਦੋਂ ਅ, ਤੁਸੀਂ ਵਿਆਹ ਕੇ ਗਏ, ਉਸ ਤੋਂ ਫਿਰ ਸ਼ੁਰੂ ਸ਼ੁਰੂ ਚ ਮਾਹੌਲ ਕਿਵੇਂ ਸੀ?
ਸ਼ੁਰੂ ਸ਼ੁਰੂ 'ਚ ਸਰ ਮਾਹੌਲ ਠੀਕ ਸੀ, ਵਧੀਆ ਸੀ, ਮਤਲਬ ਦੋ ਚਾਰ ਸਾਲ ਸਾਡੇ ਵਧੀਆ ਲੰਘੇ।
ਹੂੰ ਹੂੰ
ਉਦੋਂ ਮੇਰੇ ਸੱਸ ਹੈਗੇ ਸੀ, ਉਹਨਾਂ ਦਾ ਸੁਭਾਅ ਵਧੀਆ ਸੀਗਾ।
ਹੂੰ
ਅਤੇ ਮੇਰੀ ਮੈਰਿਜ ਤੋਂ ਪੰਜ ਸਾਲ ਬਾਅਦ ਉਹਨਾਂ ਦੀ ਡੈਥ ਹੋ ਗਈ।
ਹੂੰ
ਯਾਨੀ ਕਿ ਘਰ ਦੀ ਜ਼ਿੰਮੇਵਾਰੀ ਸਾਰੀ ਉਹਨਾਂ ਦੇ ਸਿਰ 'ਤੇ ਸੀਗੀ।
ਹੂੰ
ਉਹਨਾਂ ਨਾਲ ਵਧੀਆ ਉਹ ਸੀਗਾ ਘਰ, ਮਤਲਬ ਜਿਵੇਂ ਕਹਿ ਦਿੰਦੇ ਆ ਵੀ ਸਿਆਣੇ ਦੇ ਸਿਰ 'ਤੇ ਘਰ ਚੱਲਦਾ।
ਹੂੰ
ਉਹਨਾਂ ਦੀ ਡੈਥ ਹੋਣ ਤੋਂ ਬਾਅਦ ਮਤਲਬ ਮੇਰੇ ਹਸਬੈਂਡ ਸੀਗੇ ਜਿਹੜੇ ਬਹੁਤ ਜ਼ਿਆਦਾ ਨਸ਼ਾ ਕਰਦੇ ਸੀਗੇ।
ਹੂੰ
ਅਤੇ ਉਦੋਂ ਮੈਨੂੰ ਮਤਲਬ ਪੰਜ ਚਾਰ ਸਾਲਾਂ ਦੇ ਵਿੱਚ ਨਹੀਂ ਪਤਾ ਲੱਗਿਆ ਵੀ ਉਹ ਨਸ਼ਾ ਕਰਦੇ ਆ।
ਹੂੰ ਹੂੰ
ਉਸ ਤੋਂ ਬਾਅਦ ਮੈਨੂੰ ਪਤਾ ਲੱਗਦਾ ਗਿਆ ਕਿ ਇਹ ਨਸ਼ਾ ਕਰਦੇ ਆ।
ਨਸ਼ਾ ਕਿਹੜਾ ਕਰਦੇ ਸੀ?
ਨਸ਼ਾ ਬਸ ਇਹੀ ਗੋਲੀਆਂ ਬਹੁਤ ਖਾਂਦੇ ਸੀਗੇ ਅਤੇ ਉਹਨਾਂ ਨੂੰ ਪਤਾ ਹੀ ਨਹੀਂ ਰਹਿੰਦਾ ਸੀਗਾ, ਚਿੱਟਾ ਵਗੈਰਾ ਬਹੁਤ ਪੀਂਦੇ ਸੀਗੇ।
ਅੱਛਾ। ਹੂੰ ਹੂੰ ਹੂੰ
ਉਹਨਾਂ ਨੂੰ ਮਤਲਬ ਕੋਈ ਸੁਰਤ ਨਹੀਂ ਸੀ ਰਹਿੰਦੀ।
ਇਹ ਪੰਜ ਸਾਲ ਤੁਹਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਉਹਨਾਂ ਨੇ ਜਮਾਂ?
ਬਸ ਮਾੜਾ ਮੋਟਾ ਮੈਨੂੰ ਸ਼ੋਅ ਹੋਇਆ ਵੀ ਜੇ ਮੈਂ ਉਹਦੀ ਮਤਲਬ ਜਦੋਂ ਮੈਂ ਕੱਪੜੇ ਕੁੱਪੜੇ ਧੋਂਦੀ ਉਹਨਾਂ ਦੇ, ਉਹਦੀ ਜੇਬ 'ਚੋਂ ਕੁਛ ਨਾ ਕੁਛ ਨਿਕਲ ਜਾਣਾ, ਤਾਂ ਮੇਰੀ ਸੱਸ ਨੇ ਮਤਲਬ ਪਰਦੇ ਪਾ ਦੇਣੇ ਵੀ ਕਹਿੰਦੀ ਇਹ ਉਹਦੀ ਗੋਲੀ ਹੈ, ਆਹਦੀ ਗੋਲੀ ਹੈ, ਉਹਨੇ ਮੈਨੂੰ ਕਹਿ ਦੇਣਾ।
ਹੂੰ ਹੂੰ ਤੁਸੀਂ ਆਪਣੀ ਸੱਸ ਨੂੰ ਵਿਖਾਉਂਦੇ ਸੀ?
ਕਿਉਂਕਿ ਹਾਂਜੀ, ਉਹਨੂੰ ਦਿਖਾ ਦਿੰਦੀ ਸੀ ਮੈਂ, ਕਿਉਂਕਿ ਮੈਂ ਸਰ ਜ਼ਿੰਦਗੀ ਦੇ ਵਿੱਚ ਨਸ਼ਾ ਦੇਖਿਆ ਨਹੀਂ ਸੀਗਾ ਪਹਿਲਾਂ ਬਚਪਨ ਦੇ ਵਿੱਚ।
ਹੂੰ
ਲਾ ਲਓ ਜਦੋਂ ਪੇਕੇ ਘਰ ਨਸ਼ਾ ਸਾਡੇ ਕੋਈ ਕਰਦਾ ਹੀ ਨਹੀਂ ਸੀਗਾ।
ਹੂੰ ਹੂੰ
ਉੱਥੇ ਜਾ ਕੇ ਦੇਖਿਆ ਵੀ ਇਹ ਨਸ਼ਾ ਕਰਦੇ ਆ, ਤਾਂ ਉਹਨਾਂ ਨੇ ਪਰਦੇ ਪਾ ਦੇਣੇ ਵੀ ਕਹਿੰਦੀ ਇਹ ਚੀਜ਼ ਇਹ ਨਸ਼ਾ ਨਹੀਂ ਹੈਗਾ।
ਹੂੰ
ਮੈਂ ਕਹਿੰਦੀ ਵੀ ਇਹ ਕੀ ਚੀਜ਼ ਹੈ, ਉਹਨਾਂ ਨੇ ਮੈਨੂੰ ਦੱਸਣਾ ਹੀ ਨਹੀਂ ਹੈਗਾ ਵੀ ਇਹ ਨਸ਼ਾ ਹੈ ਜਾਂ ਕੋਈ ਹੋਰ ਹੈ।
ਹੂੰ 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 ਮਤਲਬ ਤੁਸੀਂ ਤੁਹਾਨੂੰ ਉਹ ਕਰ ਦਿੰਦੇ, ਤੁਸੀਂ ਭੋਲੇ ਸੀ, ਤੁਸੀਂ ਸਮਝ ਜਾਂਦੇ।
ਹਾਂਜੀ, ਮੈਂ ਭੋਲੀ ਸੀ, ਮੈਨੂੰ ਪਤਾ ਹੀ ਨਹੀਂ ਸੀਗਾ ਵੀ ਇਹ ਨਸ਼ਾ ਵੀ ਹੁੰਦਾ ਕੋਈ ਇੱਦਾਂ ਚੀਜ਼।
ਹਾਂ, ਹੂੰ, ਵੀ ਚਲੋ ਮੇਰੀ ਸੱਸ ਨੇ ਕਹਿਤਾ ਤਾਂ ਚਲੋ ਜੋ ਸਹੀ ਹੋਊਗਾ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਪਤਾ ਸੀਗਾ, ਕਿਉਂਕਿ ਉਹ ਮੈਰਿਜ ਤੋਂ ਪਹਿਲਾਂ ਵੀ ਬਹੁਤ ਮਤਲਬ ਚੋਰੀਆਂ ਵੀ ਕੀਤੀਆਂ ਉਹਨਾਂ ਨੇ, ਨਸ਼ਾ ਵੀ ਪਹਿਲਾਂ ਕਰਦੇ ਹੀ ਸੀ, ਮੈਰਿਜ ਤੋਂ ਪਹਿਲਾਂ ਹੀ ਬਹੁਤ ਨਸ਼ਾ ਕਰਦੇ ਸੀ।
ਉਹਨਾਂ ਨੂੰ ਪਤਾ ਸੀਗਾ ਵੀ ਇਹ ਨਸ਼ਾ ਕਰਦਾ? ਹੂੰ ਹੂੰ ਹੂੰ।
ਹਾਂਜੀ।
ਤੇ ਤੁਹਾਡੇ ਇਹ ਪਤਾ ਨਹੀਂ ਲੱਗਿਆ ਤੁਹਾਡੇ ਪੇਰੈਂਟਸ ਨੂੰ ਜਾਂ ਤੁਹਾਡੇ ਮਾਮਿਆਂ ਨੂੰ ਕਰਨ ਲੱਗਿਆਂ ਨੂੰ ਰਿਸ਼ਤੇ ਬਾਰੇ ਉਹ ਪਤਾ ਨਹੀਂ ਲੱਗਿਆ?
ਨਹੀਂ, ਕਿਸੇ ਨੂੰ ਨਹੀਂ ਪਤਾ ਲੱਗਿਆ ਸਰ, ਕਿਸੇ ਨੂੰ ਵੀ। ਮਤਲਬ ਜਿਨ੍ਹਾਂ ਨੇ ਰਿਸ਼ਤਾ ਕਰਵਾਇਆ ਉਹ ਉਹਨਾਂ ਦੀ ਸਕੀ ਭੂਆ ਸੀ, ਉਹ ਮੇਰੇ ਨਾਨਕੇ ਪਿੰਡ ਵਿਆਹੇ ਹੋਏ ਸੀਗੇ।
ਹੂੰ
ਉਹਨਾਂ ਨੇ ਹੀ ਸਾਡੇ ਰਿਸ਼ਤੇਦਾਰਾਂ ਦੇ ਵਿੱਚ ਹੋ ਕੇ ਰਿਸ਼ਤਾ ਕਰਵਾਇਆ ਸੀ।
ਹੂੰ
ਉਹਨਾਂ ਨੇ ਬਹੁਤ ਵੱਡਾ ਪਰਦਾ ਰੱਖਿਆ।
ਹੂੰ। ਇਹ ਵੈਸੇ ਲੋਕ ਇਹ ਐਂ ਕਿਉਂ ਕਰ ਜਾਂਦੇ ਵੀ ਕਿਸੇ ਵੀ ਤੁਸੀਂ ਜਿਹੜੇ ਨਸ਼ੇੜੀ ਬੰਦਾ ਹੁੰਦਾ ਉਹਦੇ ਨਾਲ ਲੁਕੋ ਕੇ ਜਾਂ ਉਹਦੇ ਝੂਠ ਬੋਲ ਕੇ ਰਿਸ਼ਤਾ ਕਰ ਦਿੰਦੇ, ਕੁੜੀ ਦੀ ਜ਼ਿੰਦਗੀ ਤਾਂ ਖਰਾਬ ਹੋ ਜਾਂਦੀ ਹੈ।
ਹਾਂਜੀ ਸਰ।
ਇਹ ਕੁੜੀ ਦੀ ਜ਼ਿੰਦਗੀ ਬਾਰੇ ਕਿਉਂ ਨਹੀਂ ਸੋਚਦੇ ਇਹ ਲੋਕ?
ਪਤਾ ਨਹੀਂ ਸਰ, ਪਰ ਇਹ ਮਾੜੀ ਗੱਲ ਹੈ ਜੀ ਕਿ ਕਿਸੇ ਨਾਲ ਪਰਦਾ ਰੱਖਣਾ ਹੈ ਨਾ, ਕਿਸੇ ਦੀ ਧੀ ਨੂੰ ਡੋਬਣਾ ਬਹੁਤ ਮਾੜੀ ਗੱਲ ਹੈ ਜੀ।
ਹੂੰ ਹੂੰ ਹੂੰ
ਕਿਸੇ ਦੀ ਧੀ ਨੂੰ ਨਾ ਡੋਬੋ। ਆਪਾਂ ਤਾਂ ਇਹ ਕਹਿੰਦੇ ਹਾਂ ਵੀ ਰਿਸ਼ਤਾ ਕਰਵਾਉਣਾ ਕਿਸੇ ਚੰਗੇ ਘਰੇ ਕਰਵਾਓ, ਕਿਉਂਕਿ ਕਿਸੇ ਦੀ ਕੁੜੀ ਦੀ ਜ਼ਿੰਦਗੀ ਖਰਾਬ ਹੁੰਦੀ ਹੈ, ਅੱਗੇ ਬੱਚਿਆਂ ਦੀ ਵੀ ਜ਼ਿੰਦਗੀ ਖਰਾਬ ਹੁੰਦੀ ਹੈ, ਬਹੁਤ ਔਖਾ ਹੈ।
ਹੂੰ ਹੂੰ ਹੂੰ। ਹੁਣ ਤੁਹਾਡੇ ਬ- ਬੱਚੇ ਕਿੰਨੇ ਬੱਚੇ ਆ?
ਮੇਰੇ ਕੋਲ ਤਿੰਨ ਬੱਚੇ ਹੈ ਜੀ ਹੁਣ।
ਅੱਛਾ, ਤੇ ਫਿਰ ਨਾਲ ਨਾਲ ਉਹਨਾਂ ਦੀ ਵੀ ਜ਼ਿੰਦਗੀ ਫਿਰ ਡਿਸਟਰਬ ਹੋ ਰਹੀ ਹੈ।
ਹਾਂਜੀ। ਹਾਂਜੀ ਸਰ, ਉਹਨਾਂ ਦੀ ਵੀ ਜ਼ਿੰਦਗੀ ਬਹੁਤ ਖਰਾਬ ਹੈ ਮਤਲਬ।
ਹੂੰ। ਤੇ ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਕੀ ਹੁੰਦਾ ਰਿਹਾ ਜਦੋਂ ਤੁਹਾਨੂੰ ਪਤਾ ਲੱਗਦਾ ਵੀ ਮੇਰਾ ਹਸਬੰਡ ਨਸ਼ਾ ਕਰਦਾ, ਫਿਰ ਫਿਰ ਜ਼ਿੰਦਗੀ ਫਿਰ ਫਿਰ ਕੀ ਅ, ਬਦਲਾਅ ਆਉਂਦਾ?
ਜਦੋਂ ਮੈਨੂੰ ਪਤਾ ਲੱਗਿਆ ਸਰ ਵੀ ਉਹ ਨਸ਼ਾ ਕਰਦੇ ਆ, ਮੈਂ ਉਹਨਾਂ ਨੂੰ ਮਤਲਬ ਹੌਲੀ ਹੌਲੀ ਪਤਾ ਲੱਗਦਾ ਗਿਆ।
ਹੂੰ
ਮੈਂ ਉਹਨਾਂ ਨੂੰ ਜਿੰਨਾ ਕੁ ਮੈਨੂੰ ਪਤਾ ਲੱਗਦਾ ਮੈਂ ਉਹਨਾਂ ਨੂੰ ਸਮਝਾਉਂਦੀ ਗਈ ਵੀ ਤੁਸੀਂ ਇਹ ਨਸ਼ਾ ਨਾ ਕਰੋ, ਵੀ ਤੁਸੀਂ ਦੇਖੋ ਬੱਚੇ ਹੈ ਹੈ ਨਾ, ਪਰਿਵਾਰ ਹੈ, ਵੀ ਆਪਣਾ ਖਰਾਬ ਹੋ ਜਾਊਗਾ, ਵੀ ਤੁਸੀਂ ਸੰਭਲ ਜਾਓ।
ਹੂੰ ਹੂੰ ਹੂੰ
ਉਹਨਾਂ ਨੇ ਮੈਨੂੰ ਕਹਿ ਦੇਣਾ ਵੀ ਹਾਂ ਕੋਈ ਗੱਲ ਨਹੀਂ, ਮੈਂ ਕੁਛ ਨਹੀਂ ਕਰਦਾ, ਨਸ਼ਾ ਨਹੀਂ ਕਰਦਾ, ਮੈਂ ਐਂ ਕਰੂੰਗਾ, ਮੈਂ ਆਹ ਕਰੂੰਗਾ, ਕਰਦੇ ਰਹੇ, ਪਰ ਉਹ ਨਹੀਂ ਸੁਧਰੇ ਹੈਗੇ।
ਹੂੰ
ਅਸੀਂ ਪੰਚਾਇਤਾਂ ਵੀ ਕੀਤੀਆਂ ਬਹੁਤ, ਰਿਸ਼ਤੇਦਾਰਾਂ ਨੂੰ ਵੀ ਲੈ ਕੇ।
ਹੂੰ
ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਨਸ਼ਾ ਕਰਦਾ ਬਹੁਤ ਜ਼ਿਆਦਾ, ਵੀ ਘਰੇ ਕੋਈ ਮਤਲਬ ਪੈਸਾ ਟਕਾ ਕੁਛ ਨਹੀਂ ਦਿੰਦਾ, ਮੈਂ ਰਿਸ਼ਤੇਦਾਰਾਂ ਨੂੰ ਮਤਲਬ ਇਕੱਠੇ ਕਰਦੀ, ਮੈਂ ਘਰੇ ਲੈ ਕੇ ਜਾਂਦੀ, ਉਹਦੀ ਭੈਣਾਂ ਨੂੰ, ਭਣੋਈਆਂ ਨੂੰ, ਸਭ ਨੂੰ ਬੁਲਾਉਂਦੀ।
ਹੂੰ ਹੂੰ
ਉਹ ਬਸ ਉਹਨਾਂ ਅੱਗੇ ਇੱਕ ਵਾਰੀ ਕਹਿ ਦਿੰਦੇ ਵੀ ਹਾਂ ਮੈਂ ਹੁਣ ਅੱਜ ਤੋਂ ਬਾਅਦ ਨਸ਼ਾ ਨਹੀਂ ਕਰਦਾ, ਗਲਤੀ ਹੋ ਗਈ, ਪਰ ਉਹ ਨਹੀਂ ਸੁਧਰਿਆ ਹੈਗਾ।
ਹੂੰ ਹੂੰ ਹੂੰ।
ਉਹਨੇ ਉਹੀ ਹਾਲ ਰੱਖਿਆ। ਉਹਨਾਂ ਨੇ ਘਰ ਬਾਰੇ, ਬੱਚਿਆਂ ਬਾਰੇ ਕੁਛ ਨਹੀਂ ਸੋਚਿਆ ਹੈ।
ਤੇ ਕੰਮ ਕੀ ਕਰਦੇ ਸੀ?
ਕੰਮ ਉਹ ਫਰਨੀਚਰ ਦਾ ਕਰਦੇ ਸੀ।
ਹੂੰ। ਤੇ ਅ, ਜਦੋਂ ਅ, ਤੁਸੀਂ ਹੁਣ ਅੱਜ ਕੱਲ੍ਹ ਹੁੰਦਾ ਵੀ ਆਪਾਂ ਚਲੋ ਦਵਾਈ ਦਵਾ ਦਿੰਦੇ ਆ ਜਾਂ ਉਹ ਕਰਦੇ, ਤੁਸੀਂ ਉਹ ਕੋਸ਼ਿਸ਼ਾਂ ਕੀਤੀਆਂ?
ਹਾਂਜੀ, ਉਹਨੂੰ ਸੈਂਟਰ 'ਚ ਵੀ ਛੱਡਿਆ ਸੀ ਦੋ ਤਿੰਨ ਵਾਰੀ।
ਹੂੰ ਹੂੰ ਹੂੰ
ਉਹਦੇ ਫਾਦਰ ਸਾਹਿਬ ਨੇ ਮਤਲਬ ਲੱਖ ਡੇਢ ਲੱਖ ਰੁਪਈਆ ਲਾਇਆ ਉਹਦੇ 'ਤੇ, ਤਿੰਨ ਤਿੰਨ ਮਹੀਨੇ ਨਸ਼ਾ ਕੇਂਦਰ 'ਚ ਛੱਡਿਆ ਉਹਨੂੰ, ਪਰ ਉੱਥੋਂ ਉੱਥੇ ਜਾ ਕੇ ਕਹਿ ਦੇਣਾ ਵੀ ਮੈਂ ਛੱਡ ਦੂੰਗਾ, ਵੀ ਮੈਨੂੰ ਇੱਥੋਂ ਲੈ ਜਾਓ ਛੁਡਾ ਕੇ।
ਹੂੰ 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 ਹੂੰ
ਇੱਥੇ ਆ ਕੇ ਫੇਰ ਉਹਨੇ ਉਹੀ ਕੁਛ ਕਰਨਾ।
ਹੂੰ।
ਅੱਛਾ, ਫੇਰ ਲੱਗ ਜਾਂਦੇ ਸੀ।
ਫੇਰ ਲੱਗ ਜਾਂਦਾ ਸੀ, ਸਗੋਂ ਜ਼ਿਆਦਾ ਪੱਕਾ ਹੋ ਗਿਆ, ਹੋਰ ਵੀ ਜ਼ਿਆਦਾ ਕਰਨ ਲੱਗ ਗਿਆ ਸਗੋਂ ਉੱਥੇ ਆ ਕੇ।
ਹੂੰ। ਹੂੰ। ਤੇ ਇਹ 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 ਵੀ ਇੱਕ ਅਜੀਬ ਜਿਹੀ ਚੀਜ਼ ਹੈ, ਜਿਹੜੇ ਨਸ਼ਾ ਛੱਡ ਕੇ ਆਉਂਦੇ ਆ ਉਹ ਫਿਰ ਦੁਬਾਰਾ ਤੋਂ ਲੱਗ ਜਾਂਦੇ ਆ।
ਹਾਂਜੀ ਹਾਂਜੀ ਸਰ, ਕੋਈ ਹੁੰਦਾ ਚਲੋ ਆਪਣੇ ਬੱਚਿਆਂ ਬਾਰੇ, ਆਪਣੇ ਘਰ ਬਾਰੇ ਸੋਚਦਾ, ਕਿਸੇ ਨੂੰ ਨਸ਼ਾ ਲੱਗ ਜਾਂਦਾ, ਇੱਕ ਵਾਰੀ ਠੋਕਰ ਵੱਜਦੀ ਹੈ, ਬੰਦਾ ਸੁਧਰ ਜਾਂਦਾ, ਪਰ ਉਹ ਨਹੀਂ ਸੁਧਰਿਆ।
ਹੂੰ। ਹੂੰ। ਹੂੰ।
ਜਿਹਨੇ ਨਹੀਂ ਸੁਧਰਨਾ ਉਹ ਨਹੀਂ ਸੁਧਰਦਾ ਹੈ।
ਹੂੰ। ਅ, ਜਦੋਂ ਅ, ਤਿੰਨ ਬੱਚੇ ਹੋਣ ਇਸ ਤਰੀਕੇ ਦੇ ਨਾਲ, ਅ, ਵੀ ਜਿਹੜਾ ਘਰ ਹਨਾ ਵੀ ਹਸਬੈਂਡ ਨਸ਼ਾ ਕਰਦਾ ਹੋਵੇ, ਫਿਰ ਜ਼ਿੰਦਗੀ ਕਿੰਨੀ ਕੁ ਮੁਸ਼ਕਲ ਹੋ ਗਈ ਸੀ ਤੁਹਾਡੀ?
ਇਸ ਤੋਂ ਸਰ ਕੀ ਮੁਸ਼ਕਲ ਹੋਊਗਾ, ਬਹੁਤ ਜ਼ਿਆਦਾ ਮੁਸ਼ਕਲ ਹੈ। ਇਹ ਜਿਹੀ ਜ਼ਿੰਦਗੀ ਕੱਢਣੀ ਤਾਂ ਨਰਕ ਬਰਾਬਰ ਹੀ ਹੈ ਜੀ।
ਹੂੰ। ਹੂੰ।
ਜਦੋਂ ਇੱਕ ਕਹਿੰਦੇ ਨੇ ਵੀ ਧੀ ਦਾ ਮਤਲਬ ਜਿਹੜਾ ਸਿਰ ਦਾ ਸਾਈਂ ਹੁੰਦਾ ਉਹੀ ਹੁੰਦਾ ਸਾਰਾ ਕੁਛ, ਜਦੋਂ ਉਹ ਮਾੜਾ ਨਿਕਲ ਜੇ ਜ਼ਿੰਦਗੀ ਨਰਕ ਹੋ ਜਾਂਦੀ ਹੈ।
ਹੂੰ। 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 ਇੱਕ ਔ- ਔਰਤ ਨੂੰ ਹਨਾ ਸਾਰਾ ਸਹਾਰਾ ਜਾਂ ਸਾਰੇ ਸੁਪਨੇ ਉਹਦੇ ਜਾਂ ਉਹਨੂੰ ਉਹਦੀਆਂ ਉਮੀਦਾਂ ਵੀ ਸਾਰੀਆਂ ਆਪਣੇ ਹਸਬੈਂਡ ਤੋਂ ਹੀ ਹੁੰਦੀਆਂ, ਤੇ ਉਹ ਇੰਨਾ ਉਹ ਉਹ ਸਾਰੇ ਹੀ ਸੁਪਨੇ ਤੋੜਦੇ, ਉਹ ਸਾਰੀਆਂ ਉਮੀਦਾਂ ਤੋੜਦੇ, ਫਿਰ ਫਿਰ ਔਰਤ ਨੂੰ ਮੁਸ਼ਕਲ ਤਾਂ ਬਹੁਤ ਹੋ ਜਾਂਦਾ ਹੈ।
ਹਾਂਜੀ ਹਾਂਜੀ ਸਰ, ਇੱਦੋਂ ਮੁਸ਼ਕਲ ਕੀ ਹੋਊਗਾ ਫਿਰ, ਜ਼ਿੰਦਗੀ ਖਰਾਬ ਹੋ ਜਾਂਦੀ ਹੈ, ਨਾ ਲੇਡੀਜ਼ ਅੱਗੇ ਜੋਗੀ ਰਹਿੰਦੀ ਹੈ ਨਾ ਪਿੱਛੇ ਜੋਗੀ ਰਹਿ ਜਾਂਦੀ ਹੈ।
ਹੂੰ। ਹੂੰ। ਹੂੰ।
ਅਗਰ ਬੱਚੇ ਛੱਡਦੀ ਹੈ, ਬੱਚਿਆਂ ਦੀ ਜ਼ਿੰਦਗੀ ਖਰਾਬ ਹੁੰਦੀ ਹੈ।
ਹੂੰ।
ਅਗਰ ਬੱਚੇ ਨਾਲ ਲੈ ਕੇ ਆਉਂਦੀ ਹੈ, ਆਪਣੀ ਵੀ ਜ਼ਿੰਦਗੀ ਖਰਾਬ ਹੈ, ਬੱਚਿਆਂ ਦੀ ਵੀ ਖਰਾਬ ਹੈ।
ਹੂੰ। ਹਾਂ, ਜੇ ਤੁਸੀਂ ਉੱਥੇ ਛੱਡ ਦੋ ਤਾਂ ਉਹਨਾਂ ਉਹ ਕਹਿਣਗੇ ਵੀ ਚਲੋ ਸਾਡਾ ਪਿਓ ਤੇ ਇਹੋ ਜਿਹਾ ਸੀ।
ਹਾਂਜੀ, ਬੱਚੇ ਮੈਂ ਸਰ ਉੱਥੇ ਛੱਡ ਉੱਥੇ ਛੱਡ ਨਹੀਂ ਸਕੀ ਮੈਂ ਬੱਚੇ, ਕਿਉਂਕਿ ਪਿਓ ਪੁੱਤ ਦੋਵੇਂ ਨਸ਼ੇੜੀ ਹੈ।
ਹਾਂ ਹਾਂ। ਹੂੰ। ਅੱਛਾ, ਉਹਨਾਂ ਦੇ ਫਾਦਰ ਵੀ ਨਸ਼ੇੜੀ ਹੈ।
ਹਾਂਜੀ, ਫਾਦਰ ਵੀ ਪੂਰੇ ਨਸ਼ੇੜੀ ਹੈ, ਸਾਰਾ ਦਿਨ ਡਰਿੰਕ ਕਰਕੇ ਪਏ ਰਹਿਣਾ, ਚੌਵੀ ਘੰਟੇ ਦਾਰੂ ਪੀਣੀ।
ਹੂੰ। ਹੂੰ।
ਹਾਂਜੀ
ਇਹ ਬੜਾ ਅ- ਅਸੀਂ ਦੇਖਦੇ ਹਾਂ ਨਾ ਵੀ ਮਾਂ ਬੱਚਿਆਂ ਨੂੰ ਨਹੀਂ ਛੱਡਦੀ, ਪਿਓ ਜ਼ਿੰਮੇਵਾਰੀਆਂ ਤੋਂ ਭੱਜ ਜਾਂਦੇ ਆ ਨਾ।
ਹਾਂਜੀ ਹਾਂ, ਮਾਂ ਨਹੀਂ ਛੱਡ ਸਕਦੀ ਹੁੰਦੀ ਬੱਚੇ,
ਹੂੰ। ਸ਼ਾਇਦ ਤੁਹਾਨੂੰ ਇਹ ਲੱਗਿਆ ਹੋਣਾ ਵੀ ਜੇ ਮੈਂ ਬੱਚਿਆਂ ਨੂੰ ਇੱਥੇ ਛੱਡ ਦੂੰਗੀ ਤਾਂ ਵੀ ਉਹ ਵੀ ਉਹ ਕਹਿਣਗੇ ਵੀ ਨਾ ਵੀ ਪਿਓ ਤਾਂ ਪਿਓ ਨੇ ਤਾਂ ਸਾਡੇ ਗਲਤ ਕੀਤਾ, ਸਾਡੀ ਮਾਂ ਵੀ ਗਲਤ ਕਰ ਗਈ।
ਮਾਂ ਵੀ ਛੱਡ ਗਈ।
ਹੂੰ। ਹੁਣ ਬੱਚਿਆਂ ਬੱਚੇ ਤੁਹਾਡੇ ਨਾਲ ਹੈ?
ਹਾਂਜੀ ਸਰ, ਬੱਚੇ ਮੇਰੇ ਨਾਲ ਨੇ।
ਪੜ੍ਹਦੇ ਵੀ ਹੈ?
ਹਾਂਜੀ, ਪੜ੍ਹਦੇ ਆ।
ਫਿਰ ਇੰਨਾ ਸਾਰਾ ਖਰਚਾ ਹੋਊਗਾ, ਫਿਰ ਉਹ ਇਕੱਲੇ ਕਿਵੇਂ ਕਰਦੇ ਹੋ?
ਮੈਂ ਕੰਮ ਕਰਦੀ ਹਾਂ ਸਰ ਫੈਕਟਰੀ 'ਚ,
ਹੂੰ।
ਦਸ ਬਾਰਾਂ ਹਜ਼ਾਰ ਰੁਪਇਆ ਸੈਲਰੀ ਹੈਗੀ ਹੈ, ਬਸ ਉਹਦੇ ਨਾਲ ਗੁਜ਼ਾਰਾ ਕਰਦੀ ਹਾਂ।
ਹੂੰ। ਇੰਨੀਆਂ ਤਾਂ ਫੀਸਾਂ ਫੂਸਾਂ 'ਚ ਹੀ ਲੰਘ ਜਾਂਦਾ ਹੋਊਗਾ ਬੱਚਿਆਂ ਦਾ।
ਹਾਂਜੀ ਹਾਂ, ਸਰਕਾਰੀ ਸਕੂਲ 'ਚ ਸਰ ਬੱਚੇ ਪੜ੍ਹਦੇ ਆ,
ਹੂੰ।
ਬਾਕੀ ਜ਼ਿੰਦਗੀ ਕੱਢਣੀ ਤਾਂ ਬਹੁਤ ਔਖੀ ਹੋਈ ਹੈ।
ਕਦੇ ਉਨ- ਉਹਨਾਂ ਵੱਲੋਂ ਆਇਆ ਨਹੀਂ ਵੀ ਤੁਸੀਂ ਆ ਜਾਓ ਬਈ ਮੈਂ ਛੱਡ ਦੂੰਗਾ ਜਾਂ ਉਹ ਕਰ ਲੂੰਗਾ, ਵੀ ਤੁਸੀਂ ਫੇਰ ਆ ਜਾਓ, ਵੀ ਕਿ ਚਲੋ ਬੰਦੇ ਨੂੰ ਇਹ ਹੁੰਦਾ ਵੀ ਲੇਡੀਜ਼ ਚਲੀ ਜਾਵੇ, ਪਰ ਬੱਚੇ ਤਾਂ ਬਹੁਤ ਪਿਆਰੇ ਹੁੰਦੇ ਆ, ਉਹ ਕਹਿੰਦੇ ਵੀ ਚੱਲ ਬੱਚਿਆਂ ਲਈ ਮੈਂ ਹੀ ਕਰ ਦੂੰਗਾ, ਛੱਡ ਦੂੰਗਾ, ਕਦੇ ਉਹਨਾਂ ਨੇ ਕਿਹਾ ਨਹੀਂ?
ਉਹਨਾਂ ਨੂੰ ਸਰ ਜਦੋਂ ਪੰਚਾਇਤਾਂ ਹੁੰਦੀਆਂ ਨੇ, ਮਤਲਬ ਕੋਰਟ 'ਚ ਕੇਸ ਵੀ ਚੱਲਦਾ, ਉਹਨਾਂ ਨੂੰ ਤਰੀਕ 'ਤੇ ਬੁਲਾਉਂਦੇ ਹਾਂ।
ਹੂੰ। ਹੂੰ। ਹੂੰ।
ਪਹਿਲਾਂ ਤਾਂ ਉਹ ਦੋ ਸਾਲ ਤਰੀਕ 'ਤੇ ਨਹੀਂ ਆਏ, ਉਸ ਤੋਂ ਬਾਅਦ ਤਰੀਕ 'ਤੇ ਆਉਂਦੇ ਹੈ, ਕਹਿ ਦਿੰਦੇ ਆ ਘਰੇ ਚੱਲੋ, ਬੱਚੇ ਲੈ ਚੱਲਦੇ ਹਾਂ, ਪਰ ਉੱਥੇ ਲਿਜਾ ਕੇ ਸਰ ਉਹੀ ਹਾਲ ਹੀਲਾ ਕਰਦੇ ਹੈ ਵੀ ਬਸ ਉੱਥੇ ਮਤਲਬ ਰੋਟੀ ਵੀ ਖਾਣ ਨੂੰ ਮਿਲਦੀ ਨਹੀਂ ਸਾਨੂੰ।
ਹੂੰ। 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 ਅੱਛਾ, ਤੁਸੀਂ ਇੱਕ ਇੱਕ ਦੋ ਵਾਰੀ ਚਲੇ ਵੀ ਗਏ?
ਹਾਂਜੀ, ਅਸੀਂ ਮੈਂ ਇੱਕ ਦੋ ਵਾਰੀ ਬੱਚਿਆਂ ਨੂੰ ਲੈ ਕੇ ਚਲੀ ਗਈ, ਮਤਲਬ ਸਾਲ ਛੇ ਮਹੀਨੇ ਬੈਠ ਕੇ ਪੇਕੇ।
ਹਾਂ।
ਉਹਨਾਂ ਨੇ ਫਿਰ ਉਹੀ ਹਾਲ, ਬਸ ਉੱਥੇ ਜਾ ਕੇ ਰੋਟੀ ਪਾਣੀ, ਮਤਲਬ ਸਾਨੂੰ ਰੋਟੀ ਵੀ ਨਸੀਬ ਨਹੀਂ ਹੁੰਦੀ, ਇੰਨਾ ਮਤਲਬ ਮਾੜਾ ਹਾਲ।
ਅੱਛਾ, ਬੱਚੇ ਵੀ ਭੁੱਖੇ ਰਹਿੰਦੇ ਆ।
ਹਾਂਜੀ, ਬੱਚੇ ਵੀ ਭੁੱਖੇ ਰਹਿੰਦੇ ਆ।
ਹੂੰ। ਔਰਤ ਨੂੰ ਕਹਿ ਦਿੰਦੇ ਆ ਵੀ ਔਰਤ ਅਹ, ਹਨਾ ਵੀ ਬਹੁਤ ਸੈਂਸਿਟਿਵ ਹੁੰਦੀ ਹੈ, ਪਰ ਔਰਤ ਨੂੰ ਇੰਨੇ ਕਰੜੇ ਸਟੈਪ ਆਪਦਾ ਹਨਾ ਰਿਸ਼ਤਾ ਕੋਈ ਔਰਤ ਨਹੀਂ ਤੋੜਨਾ ਚਾਹੁੰਦੀ ਹੁੰਦੀ, ਆਪਦੇ ਬੱਚਿਆਂ ਦਾ ਭਵਿੱਖ ਔਰਤ ਨਹੀਂ ਖਰਾਬ ਕਰਨਾ, ਇੰਨਾ ਸਟੈਪ ਚੱਕਣਾ ਪਵੇ ਤਾਂ ਵੀ ਕਿੰਨੀ ਮਜਬੂਰ ਹੋ ਹੋਊਗੀ ਉਹ।
ਹਾਂਜੀ ਹਾਂ ਸਰ, ਔਰਤ ਕੋਈ ਵੀ ਐਡੀ ਮਾੜੀ ਨਹੀਂ ਹੁੰਦੀ ਵੀ ਉਹ ਆਪਣਾ ਘਰ ਉਜਾੜੂਗੀ ਜਾਂ ਆਪਣੇ ਬੱਚਿਆਂ ਨੂੰ ਲੈ ਕੇ ਘਰੋਂ ਪੈਰ ਚੱਕੂਗੀ।
ਹੂੰ। ਹੂੰ।
ਕੋਈ ਵੀ, ਮੈਂ ਤਾਂ ਕਹਿੰਦੀ ਹਾਂ ਵੀ ਜ਼ਿੰਦਗੀ ਵੀ ਦੁਨੀਆ ਦੇ ਵਿੱਚ ਕੋਈ ਔਰਤ ਇੱਦਾਂ ਦੀ ਹੋਣੀ ਨਹੀਂ ਵੀ ਜਿਹੜੀ ਆਪਣੇ ਘਰ ਬਾਰੇ, ਆਪਣੇ ਬੱਚਿਆਂ ਬਾਰੇ ਮਾੜਾ ਸੋਚੂਗੀ ਜਾਂ ਆਪਣੇ ਲਾਈਫ ਬਾਰੇ ਮਾੜਾ ਸੋਚੂਗੀ।
ਹੂੰ। ਹੂੰ। ਹੂੰ।
ਕੋਈ ਵੀ ਲੇਡੀਜ਼ ਹੈ, ਕੋਈ ਮਜਬੂਰ ਹੋ ਕੇ ਕੰਮ ਕਰਦੀ ਹੈ ਜੀ, ਕੋਈ ਵੀ ਸਟੈਪ ਚੱਕਣਾ ਤਾਂ ਮਜਬੂਰ ਹੋ ਕੇ ਚੱਕਦੀ।
ਹੂੰ। ਉਹਨੂੰ ਵੀ ਮਜਬੂਰ ਹੀ ਇੰਨਾ ਕੀਤਾ ਜਾਂਦਾ ਵੀ ਉਹਨੂੰ ਵੀ ਸਟੈਪ ਉਹ ਕੋਈ ਨਾ ਕੋਈ ਚੱਕੇ।
ਹਾਂਜੀ, ਚੱਕਣ 'ਤੇ ਮਜਬੂਰ ਹੋ ਜਾਂਦੀ ਹੈ।
ਹਾਂ। ਹੂੰ। ਤੁਹਾਡੇ ਨਾਲ ਤਸ਼ੱਦਦ ਵੀ ਹੋਇਆ ਫਿਰ ਉਹ ਨਸ਼ੇ ਤੋਂ ਬਾਅਦ ਕੋਈ ਤੁਹਾਡੇ ਤੁਹਾਡੇ ਨਾਲ ਵੀ ਕੋਈ ਟੌਰਚਰ ਵਗੈਰਾ ਹੋਇਆ?
ਹਾਂਜੀ ਹਾਂ, ਮੈਨੂੰ ਕੁੱਟਦੇ ਸੀਗੇ ਅਤੇ ਉੱਥੇ ਬਹੁਤ ਤੰਗ ਕਰਨਾ ਉਹਨਾਂ ਨੇ, ਮਤਲਬ ਇੰਨਾ ਕੁ ਮਜਬੂਰ ਕਰ ਦੇਣਾ ਕਿ ਮੈਂ ਰਾਤ ਨੂੰ ਆਪਣਾ ਗੇਟ ਲਾ ਕੇ ਇਕੱਲੀ ਬੱਚਿਆਂ ਨੂੰ ਲੈ ਕੇ ਅੰਦਰੋਂ ਦੋ ਦੋਏ ਗੇਟ ਲਾ ਕੇ ਪੈਂਦੀ ਵੀ ਕਿਤੇ ਮੈਨੂੰ ਮਾਰ ਨਾ ਦੇਣ।
ਹੂੰ। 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 ਅੱਛਾ,
ਹਾਂਜੀ, ਬਹੁਤ ਤੰਗ ਕਰਦੀ ਸੀ ਇੰਨਾ।
ਇੰਨਾ ਕਰਦੇ ਸੀ। ਇਹ ਉਦੋਂ ਬਾਅਦ ਚ ਪਤ- ਜਦੋਂ ਅ, ਪਤਾ ਲੱਗ ਗਿਆ ਤੁਹਾਨੂੰ, ਉਦੋਂ ਬਾਅਦ ਚ ਹੋਣ ਲੱਗ ਗਿਆ?
ਹਾਂਜੀ ਹਾਂ, ਓਨਾ ਚਿਰ ਉਹਨਾਂ ਨੇ ਹੱਥ ਨਹੀਂ ਲਾਇਆ।
ਜਿੰਨਾ ਚਿਰ ਨਹੀਂ ਪਤਾ ਸੀ ਓਨਾ ਚਿਰ। ਹੂੰ।
ਉਹਦੀਆਂ ਭੈਣਾਂ ਵੀ, ਉਹਦੇ ਭਣੋਈਏ ਵੀ ਮਤਲਬ ਕਹਿ ਦਿੰਦੇ ਵੀ ਇਹਨੂੰ ਘਰੋਂ ਕੱਢ ਦਿਉ ਇੱਥੋਂ।
ਹੂੰ। ਹੂੰ।
ਆ ਕੇ ਉਹਨਾਂ ਨੇ ਵੀ ਲੜਨਾ।
ਹੂੰ। ਤੁਹਾਨੂੰ ਘਰੋਂ ਕੱਢ ਦੋ?
ਹਾਂਜੀ, ਵੀ ਬੱਚਿਆਂ ਨੂੰ ਲੈ ਕੇ ਚਲੀ ਜਾਵੇ, ਵੀ ਕਹਿ ਦਿੰਦੇ ਇਹ ਕੋਈ ਨਸ਼ਾ ਨਹੀਂ ਕਰਦਾ ਹੈਗਾ, ਉਹ 'ਤੇ ਪਰਦੇ ਪਾਉਂਦੀ ਆ ਵੀ ਸਾਨੂੰ ਕੋਈ ਚੀਜ਼ ਦੇਣੀ ਨਾ ਪਵੇ ਇਹਨੂੰ ਬਸ।
ਅੱਛਾ, ਉਹਨੂੰ ਨਹੀਂ ਕੋਈ ਕੁਛ ਕਹਿੰਦੇ ਸੀ? ਹਾਂ। ਹੂੰ। ਹੂੰ। ਪੂਰਾ ਪਰਿਵਾਰ ਦੀ ਸਪੋਰਟ ਸੀ।
ਹਾਂਜੀ ਹਾਂ।
ਹਾਂ, ਫਿਰ ਤਾਂ ਸੁਧਰਨਾ ਮੁਸ਼ਕਲ ਹੀ ਸੀ ਜੇ ਪਰਿਵਾਰ।
ਹਾਂਜੀ ਹਾਂ, ਜਦੋਂ ਪਰਿਵਾਰ ਦੀ ਸਪੋਰਟ ਹੁੰਦੀ ਹੈ ਜੀ, ਫਿਰ ਤਾਂ ਕਿੱਥੇ ਅਗਲਾ ਸੁਧਰਦਾ ਸਗੋਂ ਘਰ ਖਰਾਬ ਹੀ ਹੁੰਦਾ।
ਹਾਂ। ਹੂੰ। ਹੂੰ। ਜੇ ਪਰਿਵਾਰ ਤੁਹਾਡਾ ਸਾਥ ਦਿੰਦਾ ਤਾਂ ਸ਼ਾਇਦ ਅ, ਰਿਸ਼ਤਾ ਵੀ ਬਚਦਾ, ਘਰ ਵੀ ਬਚਦਾ, ਮੁੰਡਾ ਵੀ ਬਚ।
ਮੈਂ ਘਰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ ਜੀ, ਪਰ ਉਹ ਨਹੀਂ ਕਿਸੇ ਪਾਸੋਂ ਵੀ ਉਹਨਾਂ ਨੇ ਇੱਕ ਮੈਂਬਰ ਨੇ ਵੀ ਨਹੀਂ ਸੋਚਿਆ ਵੀ ਅਸੀਂ ਘਰ ਬਚਾਈਏ।
ਹੂੰ।
ਉਹਨਾਂ ਨੇ ਆਪਣੇ ਬੱਚਿਆਂ ਬਾਰੇ ਵੀ ਨਹੀਂ ਸੋਚਿਆ ਵੀ ਸਾਡੇ ਬੱਚੇ ਹੈ ਵੀ ਕਿੱਥੇ ਰੁਲਣਗੇ, ਕਿੱਥੇ ਜਾਣਗੇ, ਵੀ ਉਹ ਇੰਨੇ ਚਿਰ ਦੀ ਪਾਲਦੀ ਹੈ, ਵੀ ਅਸੀਂ ਮਾੜਾ ਮੋਟਾ ਤਾਂ ਉਹਨਾਂ ਦਾ ਸੋਚਣ ਦਾ ਹੱਕ ਬਣਦਾ ਸੀ ਵੀ ਉਹ ਬੱਚੇ ਫਿਰ ਵੀ ਪਾਲ ਰਹੀ ਹੈ, ਅਸੀਂ ਇੰਨੇ ਔਖੀ ਕਰਦੇ ਹਾਂ ਵੀ ਅਸੀਂ ਕੁਛ ਲਿਆ ਕੇ ਨਹੀਂ ਦਿੰਦੇ ਘਰੇ, ਵੀ ਫਿਰ ਵੀ ਆਪਣੇ।
ਹੂੰ। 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 ਹੂੰ।
ਮੈਂ ਸਿਲਾਈ ਕਰਦੀ ਸੀ ਉੱਥੇ, ਪਹਿਲਾਂ ਸਿਲਾਈ ਬਹੁਤ ਕੀਤੀ ਹੈ ਜੀ ਮੈਂ ਆਪਣੇ ਪਿੰਡ, ਵੀ ਸਿਲਾਈ ਕਰਕੇ ਬੱਚੇ ਪਾਲਦੀ ਹਾਂ।
ਹੂੰ। ਹੂੰ।
ਮੈਂ ਉਹਨਾਂ ਨੂੰ ਵੀ ਸਬਜ਼ੀ ਪਾਣੀ ਲਿਆ ਕੇ, ਮਤਲਬ ਉਹਨਾਂ ਨੂੰ ਵੀ ਰੋਟੀ ਬਣਾ ਕੇ ਦੇਣਾ। ਮੈਂ ਜਿੰਨੀ ਕੁ ਸਿਲਾਈ ਕਰਦੀ ਪੈਸੇ ਆ ਜਾਣੇ, ਉਹਨਾਂ ਨੂੰ ਵੀ ਮੈਂ ਰੋਟੀ ਦੇਣੀ।
ਹੂੰ। ਮੈਂ ਤੁਸੀਂ ਘਰ ਦਾ ਖਰਚਾ ਵੀ ਚਲਾਉਣ ਲੱਗੇ ਸੀ।
ਹਾਂਜੀ ਹਾਂਜੀ।
ਹੂੰ। ਇੰਨਾ ਮੁਸ਼ਕਲ ਹੋ ਗਿਆ ਸੀ ਹੈ ਵੀ ਤੁਸੀਂ ਮਿਹਨਤ ਕਰਦਿਆਂ ਨੂੰ ਵੀ ਤੁਹਾਡਾ ਸਾਥ ਨਹੀਂ ਦਿੱਤਾ।
ਹਾਂਜੀ, ਸਾਥ ਨਹੀਂ ਦਿੱਤਾ ਜੀ ਮੈਨੂੰ ਕਿਸੇ ਨੇ।
ਹੂੰ।
ਜੇ ਘਰ ਦੇ ਸਾਥ ਦਿੰਦੇ ਫਿਰ ਬਚ ਸਕਦਾ ਸੀ ਪਰਿਵਾਰ ਤੁਹਾਡਾ?
ਹਾਂਜੀ, ਪਰਿਵਾਰ ਬਚ ਸਕਦਾ ਸੀ ਜੇ ਉਹ ਸਾਥ ਦਿੰਦੇ ਤਾਂ, ਪਰ ਉਹਨਾਂ ਨੇ ਚਾਹਿਆ ਹੀ ਨਹੀਂ ਹੈਗਾ ਵੀ ਸਾਡਾ ਘਰ ਬਚ ਬਚੇ
ਹੂੰ ਹੂੰ ਹੂੰ
ਜਾਂ ਘਰ ਜੁੜਿਆ ਰਹੇ।
ਹੂੰ। ਜਦੋਂ ਔਰਤ ਦੇ ਉੱਤੇ ਇੰਨੀਆਂ ਮੁਸੀਬਤਾਂ ਆਉਂਦੀਆਂ ਤਾਂ ਘੱਟੋ ਘੱਟ ਔਰਤ ਨੂੰ ਤਾਂ ਸਾਥ ਦੇਣਾ ਚਾਹੀਦਾ। ਚਲੋ ਕਹੀਏ ਕਹੀਏ ਵੀ ਜੈਂਟਸ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਔਰਤ ਦੇ ਕੀ ਦੁੱਖ ਹੈ। ਔਰਤਾਂ ਦੇ ਘਰ ਦੀਆਂ ਔਰਤਾਂ ਨੇ ਵੀ ਨਹੀਂ ਸਾਥ ਦਿੱਤਾ।
ਬਸ ਉਹਨਾਂ ਨੂੰ ਵੀ ਇਹੀ ਚੀਜ਼ ਸੀ ਨਾ ਵੀ ਜੇ ਇਹ ਜਾਵੇ ਬੱਚਿਆਂ ਨੂੰ ਲੈ ਕੇ ਤਾਂ ਅਸੀਂ ਪਿਓ ਦੀ ਜਿਹੜੀ ਹੈਗੀ ਆ ਪ੍ਰੋਪਰਟੀ ਅਸੀਂ ਸਾਂਭ ਲਈਏ ਸਾਰੀ।
ਹੂੰ ਹੂੰ। ਅੱਛਾ, ਕੱਲਾ ਸੀ ਮੁੰਡਾ?
ਹਾਂਜੀ, ਇਕੱਲੇ ਹੀ ਸੀ ਇਹ, ਇਹ ਇਹਦੀਆਂ ਤਿੰਨ ਭੈਣਾਂ ਨੇ।
ਹੂੰ ਹੂੰ ਹੂੰ
ਉਹਨਾਂ ਨੂੰ ਇਹ ਚੀਜ਼ ਹੈ ਵੀ ਬੱਚੇ ਲੈ ਕੇ ਜਾਵੇ ਤਾਂ ਅਸੀਂ ਆਪਣੇ ਮਤਲਬ ਡੈਡੀ ਤੋਂ ਲੈ ਕੇ ਸਾਰਾ ਕੁਛ ਖਾ ਲਈਏ, ਵੀ ਭਰਾ ਤਾਂ ਸਾਡਾ ਨਸ਼ਾ ਕਰਦਾ ਹੀ ਹੈ, ਵੀ ਇਹਨੂੰ ਉਹਦੇ ਨਾਲ ਕੋਈ ਚੀਜ਼ ਹੈ ਨਹੀਂ, ਇਹ ਆਪੇ ਧੱਕੇ ਖਾਂਦਾ ਫਿਰੂਗਾ, ਵੀ ਅਸੀਂ ਬਸ ਸਾਰਾ ਕੁਛ ਸਾਂਭ ਲਈਏ।
ਹੂੰ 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 ਹੂੰ। ਤੁਹਾਡੀ ਸੱਸ ਜਿੰਨਾ ਚਿਰ ਰਹੀ ਉਹਨਾਂ ਚਿਰ ਵਧੀਆ ਰਿਹਾ ਮਾਹੌਲ?
ਹਾਂਜੀ, ਉਹਨਾਂ ਚਿਰ ਵਧੀਆ ਸੀਗਾ ਜਿੰਨਾ ਚਿਰ ਉਹ ਰਹੇ।
ਹੂੰ।
ਉਹਨਾਂ ਦੀ ਮੇਰੀ ਮੈਰਿਜ ਤੋਂ ਬਾਅਦ ਪੰਜ ਸਾਲ ਬਾਅਦ ਡੈਥ ਹੋ ਗਈ ਸੀ।
ਸੱਸ ਤੁਹਾਡੀ ਸਪੋਰਟ ਕਰਦੀ ਸੀ?
ਹਾਂਜੀ, ਉਹ ਕਰਦੇ ਸੀਗੇ, ਉਹ ਕਰਦੇ ਸੀ।
ਹੂੰ ਹੂੰ। ਇੰਨਾ ਫਿਰ ਹਾਲਾਤਾਂ ਚੋਂ ਗੁਜ਼ਰਨਾ ਫਿਰ ਮਾਨਸਿਕ ਤੌਰ ਤੇ ਕਿੰਨਾ ਕੁ ਔਖਾ ਹੈ?
ਬਹੁਤ ਜ਼ਿਆਦਾ ਔਖਾ ਹੈ ਸਰ, ਬਹੁਤ ਜ਼ਿਆਦਾ।
ਹੂੰ
ਮਤਲਬ ਇੰਨੀਆਂ ਟੈਨਸ਼ਨਾਂ ਮੈਂ ਆਪਣੀ ਮਤਲਬ ਜ਼ਿੰਦਗੀ 'ਚ ਅੱਜ ਚੌਦਾਂ ਪੰਦਰਾਂ ਸਾਲ ਹੋ ਗਏ ਮੈਰਿਜ ਹੋਈ ਨੂੰ, ਇੰਨੀਆਂ ਟੈਨਸ਼ਨਾਂ ਅੱਜ ਦਿਮਾਗ 'ਤੇ ਨੇ, ਕੁਛ ਨਹੀਂ ਪਤਾ ਲੱਗਦਾ ਵੀ ਕੀ ਕਰਨਾ ਕੀ ਨਹੀਂ।
ਹੂੰ ਹੂੰ।
ਮਤਲਬ ਮਾਨਸਿਕ ਹਾਲਤ ਜਮਾਂ ਹੀ ਖਰਾਬ ਹੈ।
ਇੰਨਾ ਸਾਰਾ ਦਿਨ ਇੱਕੋ ਹੀ ਗੱਲਾਂ ਚੱਲੀ ਜਾਂਦੀਆਂ ਰਹਿੰਦੀਆਂ।
ਸਾਰਾ ਦਿਨ ਸੋਚੀ ਜਾਂਦੇ ਵੀ ਬੱਚ ਬੱਚਿਆਂ ਦੇ ਆਪਣੀ ਜ਼ਿੰਦਗੀ ਤਾਂ ਚਲੋ ਹੁਣ ਖਰਾਬ ਹੋ ਹੀ ਗਈ, ਅੱਗੇ ਬੱਚਿਆਂ ਦੀ ਜ਼ਿੰਦਗੀ ਬਾਰੇ ਸੋਚ ਰਹੀ ਹਾਂ ਵੀ ਉਹਨਾਂ ਦਾ ਕੀ ਬਣੂਗਾ, ਕਿਵੇਂ ਬਣੂਗਾ, ਕਿਉਂਕਿ ਇਹ ਚੀਜ਼ਾਂ ਮੈਂ ਕਦੇ ਦੇਖੀਆਂ ਹੀ ਨਹੀਂ ਸੀ ਜਿਵੇਂ ਜੇ ਅੱਜ ਜਿਹੜੀਆਂ ਮੈਂ ਕੱਟ ਰਹੀ ਹਾਂ, ਕਦੇ ਸੋਚੀਆਂ ਵੀ ਨਹੀਂ ਸੀ ਮਨ 'ਚ।
ਹੂੰ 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 ਹੂੰ। ਤੁਸੀਂ ਜਦੋਂ ਅਹ, ਕਹਿੰਦੇ ਹੋ ਵੀ ਸਾਰਾ ਦਿਨ ਇੱਕੋ ਹੀ ਦਿਮਾਗ 'ਚ ਪਤਾ ਨਹੀਂ ਲੱਗਦਾ ਤੁਹਾਨੂੰ, ਇੱਕ ਤਰੀਕੇ ਨਾਲ ਫਿਰ ਅਹ, ਵੀ ਡਿਪਰੈਸ਼ਨ ਵਾਂਗੂ ਡਿਪਰੈਸ਼ਨ ਹੋ ਗਿਆ
ਹਾਂਜੀ ਹਾਂ, ਬਸ ਡਿਪਰੈਸ਼ਨ ਵਾਂਗੂ ਹੀ ਰਹਿੰਦਾ ਸਾਰਾ ਦਿਨ।
ਮਨ। ਫਿਰ ਇਹ ਤੁਹਾਨੂੰ ਤੇ ਇਹ ਵੀ ਹੋਊਗਾ ਨਾ ਵੀ ਮੈਂ ਬ- ਅਹ, ਦੱਸ ਵੀ ਨਹੀਂ ਸਕਦੇ ਹੋਵੋਗੇ ਵੀ ਬੱਚੀ ਨੂੰ ਦੱਸਾਂ, ਬੱਚਿਆਂ ਨੂੰ ਤੇ ਬੱਚਿਆਂ ਤੇ ਤਾਂ ਤੁਸੀਂ ਬੋਝ ਨਹੀਂ ਪਾਉਣਾ ਚਾਹੁੰਦੇ ਹੋਵੋਗੇ ਨਾ।
ਨਹੀਂ ਸਰ, ਬੱਚਿਆਂ ਨਾਲ ਤਾਂ ਕੀ ਗੱਲ ਕੀਤੀ ਜਾਂਦੀ ਹੈ ਜੀ। ਮੰਮੀ ਹੈ ਮੇਰੇ, ਮੰਮੀ ਕੋਲ ਰਹਿੰਦੀ ਹਾਂ ਮੈਂ ਅਤੇ ਬਸ ਦੋਵੇਂ ਮਾਵਾਂ ਧੀਆਂ ਕਰ ਲੈਂਦੀਆਂ ਜੀ ਆਪਣਾ ਦੁੱਖ ਸੁੱਖ।
ਹੂੰ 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 ਹੂੰ।
ਹੋਰ ਤੀਜਾ ਬੰਦਾ ਸਾਨੂੰ ਕੋਈ ਸਪੋਰਟ ਵਾਲਾ ਹੈ ਨਹੀਂ, ਨਾ ਕਿਸੇ ਨਾਲ ਅਸੀਂ ਕਰਦੇ ਹਾਂ, ਕਿਉਂਕਿ ਜਿੰਨਾ ਬਾਹਰ ਕੋਈ ਗੱਲ ਕਰਾਂਗੇ ਜੀ ਕਿਸੇ ਨਾਲ, ਕੌਣ ਸੁਣਦਾ ਕਿਸੇ ਦੀ ਅੱਜ ਕੱਲ੍ਹ।
ਤੁਹਾਡੇ ਹ- ਫ- ਫ- ਹਾਂ। ਹੂੰ। ਫਾਦਰ ਤੁਹਾਡੇ?
ਉਹਨਾਂ ਦੀ ਡੈਥ ਹੋ ਗਈ ਸੀ, ਅਠਾਰਾਂ ਸਾਲ ਹੋ ਗਏ।
ਅੱਛਾ।
ਹਾਂਜੀ
ਹੂੰ। ਤੁਹਾਡੀ ਮੈਰਿਜ ਤੋਂ ਪਹਿਲਾਂ ਹੀ ਹੋ ਹੋ ਗਈ ਸੀ ਡੈਥ?
ਹਾਂਜੀ, ਮੇਰੀ ਮੈਰਿਜ ਤੋਂ ਪਹਿਲਾਂ ਹੀ ਡੈਥ ਹੋ ਗਈ ਸੀ।
ਹੂੰ। ਤੇ ਦੋਵੇਂ ਮਾਵਾਂ ਧੀਆਂ ਹੀ ਇੱਕੋ ਹੀ ਚੀ- ਇੱਕੋ ਹੀ ਚੀਜ਼ 'ਚ, ਤੁਹਾਡੀ ਮਦਰ ਨੂੰ ਤੁਹਾਡੀ ਟੈਨਸ਼ਨ ਹੋਣੀ ਹੈ, ਉਹ ਤੁਹਾਡੀ ਟੈਨਸ਼ਨ 'ਚ ਨਾ ਅ, ਦੁਖੀ ਰਹਿੰਦੇ ਹੋਣੇ ਆ।
ਹਾਂਜੀ ਹਾਂਜੀ ਹਾਂ ਸਰ, ਉਹਨਾਂ ਨੂੰ ਮੰਮੀ ਨੂੰ ਮੇਰੀ ਟੈਨਸ਼ਨ ਬਹੁਤ ਜ਼ਿਆਦਾ ਰਹਿੰਦੀ ਹੈ।
ਹੂੰ ਹੂੰ
ਸਿਸਟਰ ਹੈ ਛੋਟੀ ਅਠਾਰਾਂ ਸਾਲ ਦੀ, ਉਹਦੀ ਵੀ ਟੈਨਸ਼ਨ ਹੈ, ਮੈਰਿਜ ਕਰਨੀ ਹੈ ਉਹਦੀ।
ਹੂੰ
ਪਹਿਲਾਂ ਮਾਂ ਨੇ ਆਪਣੀ ਜ਼ਿੰਦਗੀ ਬਹੁਤ ਔਖੀ ਕੱਟੀ ਹੈ, ਅੱਗੇ ਉਹਨਾਂ ਨੂੰ ਮੇਰੀ ਵੀ ਟੈਨਸ਼ਨ ਬਹੁਤ ਹੋ ਗਈ।
ਹੂੰ ਹੂੰ ਹੂੰ।
ਇੰਨਾ ਫਿਰ ਫਿਰ ਤੁਸੀਂ ਇੰਸਟਾਗ੍ਰਾਮ ਤੇ ਕਿਵੇਂ ਆਏ?
ਇੰਸਟਾਗ੍ਰਾਮ 'ਤੇ ਸਰ ਬਸ ਵੈਸੇ ਹੀ ਨੋਰਮਲ ਜੀ ਕੋਈ ਫੋਟੋ ਖਿੱਚ ਕੇ ਵੈਸੇ ਹੀ ਮਤਲਬ ਰੀਲ ਪਾ ਦਿੰਦੇ ਸੀ।
ਹੂੰ।
ਚਲੋ ਮਾੜੇ ਮੋਟੇ ਲਾਈਕ ਆਉਣ ਲੱਗ ਗਏ, ਫਿਰ ਮੈਨੂੰ ਐਂ ਹੋ ਗਿਆ ਵੀ ਦੋ ਚਾਰ ਆਪਾਂ ਹੋਰ ਪਾਈਏ ਰੀਲਾਂ।
ਹੂੰ।
ਫਿਰ ਮੈਂ ਹੋਰ ਬਸ ਕੰਮ ਕਰਦਿਆਂ ਦੀਆਂ ਲਾ ਲਓ, ਕਈ ਵਾਰੀ ਟੈਨਸ਼ਨ 'ਚ ਹੁੰਦੇ ਹਾਂ, ਉਦੋਂ ਲਾ ਲਓ, ਬਸ ਮਾੜੀ ਮੋਟੀ ਪੋਸਟ ਪਾ ਦਈਦੀ ਹੈ।
ਹੂੰ। ਹੂੰ। ਮਨ ਮਾ- ਮਾੜਾ ਮੋਟਾ ਦੂ- ਵੀ ਹੋਰ ਪਾਸੇ ਲਾਉਣ ਲਈ, ਤੁਸੀਂ ਡਾਇਵਰਟ ਕਰਨ ਲਈ ਇੰਸਟਾਗ੍ਰਾਮ ਚਲਾਉਂਦੇ ਹੋ।
ਹਾਂਜੀ ਹਾਂਜੀ।
ਹੂੰ। ਤੇ ਜਦੋਂ ਅ, ਬੱਚਿਆਂ ਦਾ ਫਿਰ ਕੀ ਤੁਹਾਡੇ ਪ੍ਰਤੀ ਰਵੱਈਆ ਹੈ, ਵੀ ਬੱਚੇ ਕੀ ਸੋਚਦੇ ਆ ਤੁਹਾਡੀ ਜ਼ਿੰਦਗੀ ਪ੍ਰਤੀ?
ਬੱਚਿਆਂ ਨੂੰ ਸਰ ਪਤਾ ਹੀ ਹੈ ਵੀ ਸਾਡਾ ਪਿਓ ਇੱਦਾਂ ਦਾ ਸੀਗਾ।
ਹੂੰ।
ਉਹਨਾਂ ਨੂੰ ਬੱਚੇ, ਗੁੜੀਆ ਸਿਆਣੀ ਹੈ, ਗੁੜੀਆ ਵੀ ਕਹਿ ਦਿੰਦੀ ਹੈ ਵੀ ਮੰਮੀ ਚਲੋ ਕੋਈ ਨਹੀਂ, ਵੀ ਆਪਾਂ ਮਤਲਬ ਜ਼ਿੰਦਗੀ 'ਚ ਜਿਹੜਾ ਸੰਘਰਸ਼ ਲੜ ਰਹੇ ਹਾਂ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਿਆ ਕਰੋ।
ਹੂੰ। ਹੂੰ। ਹੂੰ।
ਗੁੜੀਆ ਕਹਿ ਦਿੰਦੀ ਹੈ ਜੀ ਮੈਨੂੰ ਵੀ ਉਹਨਾਂ ਨੇ ਤਾਂ ਸੁਧਰਨਾ ਹੀ ਨਹੀਂ, ਵੀ ਆਪਾਂ ਮੈਂ ਪੜ੍ਹ ਲਿਖ ਕੇ ਚਲੋ ਵੀ ਅੱਗੇ ਮੈਂ ਆਪਣਾ ਉਹ ਕਰ ਲੂੰਗੀ।
ਹੂੰ। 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 ਹੋਰ ਕੋਈ ਗੱਲ ਹੋਵੇ ਮਨ ਚ ਕਹਿਣ ਦੀ? ਔਰਤ ਦੀ ਜ਼ਿੰਦਗੀ ਬਾਰੇ ਕੀ ਸੋਚਦੇ ਹੋ ਵੀ ਕਿੰਨੀ ਕੁ ਮੁਸ਼ਕਲ ਹੈ ਜਾਂ ਕਿੰਨੀ ਕੁ ਆਸਾਨ ਲੱਗਦੀ ਹੈ ਤੁਹਾਨੂੰ?
ਔਰਤ ਦੀ ਜ਼ਿੰਦਗੀ ਤਾਂ ਸਰ ਉਹੀ ਗੱਲ ਹੈ, ਜਾਂ ਤਾਂ ਮਾਂ ਪਿਓ ਹੁੰਦਾ ਸਿਰ 'ਤੇ ਉਦੋਂ ਐਸ਼ ਹੁੰਦੀ ਹੈ ਬੱਚੇ ਨੂੰ, ਜਾਂ ਫਿਰ ਸਿਰ ਦਾ ਸਾਈਂ ਚੱਜ ਦਾ ਹੋਵੇ, ਫਿਰ ਜਨਾਨੀ ਸੌਖੀ ਰਹਿ ਸਕਦੀ ਹੈ।
ਹੂੰ। ਹੂੰ। ਹੂੰ।
ਇਹ ਤਾਂ ਮੁਸ਼ਕਿਲ ਹੀ ਹੈ, ਜਿਹਦੇ ਜਿਹਦੇ ਸਿਰ 'ਤੇ ਮਾਂ ਪਿਓ ਨਹੀਂ, ਉਹ ਨਹੀਂ ਬੰਦਾ ਮਤਲਬ ਸੌਖੀ ਜ਼ਿੰਦਗੀ ਕੱਢ ਸਕਦਾ।
ਹੂੰ। ਹੂੰ।
ਜਿਹਦੇ ਸਿਰ 'ਤੇ ਸਾਈਂ ਚੱਜ ਦਾ ਨਹੀਂ ਹੈਗਾ, ਉਹ ਜਮਾਂ ਹੀ ਜ਼ਿੰਦਗੀ ਨਰਕ ਹੈ ਜੀ ਲੇਡੀਜ਼ ਵਾਸਤੇ।
ਹੂੰ। ਤੁਹਾਨੂੰ ਫਿਰ ਹੋਰ ਵੀ ਤਾਂ ਮੁਸ਼ਕਲਾਂ ਆਉਂਦੀਆਂ ਹੋਣੀਆਂ ਜਦੋਂ ਤੁਸੀਂ ਇਕੱਲੇ ਰਹਿੰਦੇ ਹੋ, ਤੇ ਇਕੱਲੇ ਰਹਿਣ ਵਾਲੇ ਨੂੰ ਤਾਂ ਜਿਵੇਂ ਤੁਸੀਂ ਹਨਾ ਕੰਮ ਕਰਦੇ ਹੋ, ਅਹ, ਉਹਨੂੰ ਤਾਂ ਔਰਤ ਨੂੰ ਤਾਂ ਦੁਨੀਆ ਵੀ ਨਹੀਂ ਟਿਕਣ ਦਿੰਦੀ, ਇਹ ਵੀ ਤਾਂ ਦਿੱਕਤਾਂ ਆਉਂਦੀਆਂ ਹੋਣੀਆਂ।
ਪਹਿਲਾਂ ਤਾਂ ਦੇਖੋ ਸਰ ਮੇਰੇ ਫਾਦਰ ਸਾਹਿਬ ਨਹੀਂ ਹੈਗੇ ਸਿਰ 'ਤੇ।
ਹੂੰ।
ਉਸ ਤੋਂ ਬਾਅਦ ਅਸੀਂ ਸੱਤ ਭੈਣਾਂ ਹੋਈਆਂ ਅਤੇ ਪਹਿਲੀ ਤਾਂ ਮੈਂ ਹੀ ਹਾਂ, ਇੱਕ ਸੱਤਵੀਂ ਜਿਹੜੀ ਪੰਜ ਪੂਰੀਆਂ ਹੋ ਗਈਆਂ, ਸੱਤਵੀਂ ਛੋਟੀ ਭੈਣ ਅਠਾਰਾਂ ਸਾਲ ਦੀ ਹੈ।
ਹੂੰ। ਹੂੰ। ਹੂੰ।
ਬ੍ਰਦਰ ਹੋਇਆ ਹੀ ਨਹੀਂ, ਪਰਮਾਤਮਾ ਨੇ ਚਲੋ ਉਹਦੀ ਮਰਜ਼ੀ ਸੀ ਰੱਬ ਦੀ, ਨਹੀਂ ਹੋਇਆ।
ਹੂੰ।
ਮੰਮੀ ਵੀ ਇਕੱਲੇ ਹੈ ਪਹਿਲਾਂ, ਅਤੇ ਹੁਣ ਐ ਵੀ ਤੁਹਾਨੂੰ ਪਤਾ ਹੀ ਹੈ ਸਰ ਵੀ ਬੰਦੇ ਬਿਨਾਂ ਤਾਂ ਦੇਖੋ ਘਰ ਕਿਵੇਂ ਚੱਲਦੇ ਹੁੰਦੇ ਆ, ਹੈ ਨਾ।
ਹੂੰ। ਹੂੰ।
ਬਹੁਤ ਸਾ ਮੁਸ਼ਕਿਲਾਂ ਦਾ ਮਤਲਬ ਸਾਹਮਣਾ ਕਰਨਾ ਪੈਂਦਾ ਹੁੰਦਾ।
ਹੂੰ।
ਹੁਣ ਅੱਜ ਬੰਦਿਆਂ ਵਾਲੇ ਕੰਮ ਵੀ ਮੈਂ ਹੀ ਕਰ ਰਹੀ ਹਾਂ, ਮੰਮੀ ਕਰ ਰਹੇ ਹੈ, ਕਿਸੇ ਦੀ ਮਤਲਬ ਜੈਂਟਸ ਦੀ ਕੋਈ ਸਪੋਰਟ ਨਹੀਂ ਹੈਗੀ ਘਰੇ।
ਹੂੰ। ਹੂੰ।
ਹੋਰ ਰਿਸ਼ਤੇਦਾਰਾਂ ਭੈਣ ਭਾਈਆਂ ਨੇ ਤਾਂ ਕਿਸੇ ਨੇ ਤਾਂ ਕੀ ਲੈਣਾ ਹੁੰਦਾ ਜੀ।
ਦੁਨੀਆ ਤਾਂ ਫਿਰ ਦੇਖਦੇ ਨੂੰ ਡਿੱਗਦੀ ਹੈ, ਡਿੱਗਦਾ ਜਿਹੜਾ ਥੋੜਾ ਜਿਹਾ ਡਿੱਗਦਾ ਹੁੰਦਾ ਉਹਨੂੰ ਕੋਸ਼ਿਸ਼ ਕਰਦੀ ਹੈ ਵੱਧ ਡਿੱਗੇ, ਤੇ ਸਾਥ ਦੇਣ ਵਾਲਾ ਕੋਈ ਅੱਜ ਕੱਲ੍ਹ ਹੱਥ ਫੜਨ ਵਾਲਾ ਤਾਂ ਕੋਈ ਨਹੀਂ ਹੁੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੱਥ ਫੜਨ ਵਾਲਾ ਕੋਈ ਨਹੀਂ ਹੁੰਦਾ ਸਰ, ਸਾਰੇ ਡੇਗਣ ਵਾਲੇ ਹੀ ਹੁੰਦੇ ਆ।
ਹੂੰ। ਹੂੰ। ਇਹ ਫਿਰ ਅ, ਕੰਮ ਤੇ ਵੀ ਦਿੱਕਤ ਆਉਂਦੀ ਹੈ ਤੁਹਾਨੂੰ, ਜਿਹੜਾ ਵੀ ਮਰਦ ਪ੍ਰਧਾਨ ਸਮਾਜ ਹੈ ਉਹ ਫਿਰ ਤੁਹਾਨੂੰ ਉਸ ਉਹੋ ਜਿਹੀਆਂ ਨਜ਼ਰਾਂ ਨਾਲ ਵੀ ਦੇਖਦਾ ਹੋਊਗਾ ਵੀ ਇਹਦਾ ਸ਼ਾਇਦ ਡਿਸਪਿਊਟ ਚੱਲਦਾ ਤੇ ਪਤਾ ਨਹੀਂ ਗਲਤੀ ਹੋਵੇ।
ਦੇਖਣ ਨੂੰ ਤਾਂ ਸਰ ਦੇਖੋ, ਕਿਸੇ ਦੇ ਮਨ ਨੂੰ ਕਿਹੜਾ ਆਪਾਂ ਪੜ੍ਹ ਸਕਦੇ ਹਾਂ, ਦੇਖ ਸੋਚਣ ਵਾਲੇ ਤਾਂ ਦੁਨੀਆ ਸੋਚੀ ਵੀ ਜਾਂਦੀ ਹੈ, ਪਰ ਆਪਣਾ ਸਰ ਸਟੈਂਡ ਹੈ, ਜਿੱਥੇ ਕੰਮ ਕਰਦੇ ਹਾਂ ਕਦੇ ਆਪਣਾ ਉੱਥੇ ਨਹੀਂ ਲਾਂਭਾ ਆਇਆ ਕਦੇ।
ਹੂੰ। ਹੂੰ।
ਜਿਵੇਂ ਹੁਣ ਮੈਂ ਰਹਿ ਰਹੀ ਹਾਂ ਮੰਮੀ ਕੋਲ, ਕਦੇ ਆਂਢ ਗੁਆਂਢ 'ਚ ਨਹੀਂ ਕਿਸੇ ਨੇ ਅੱਜ ਤੱਕ ਆਪਾਂ ਨੂੰ ਮਾੜੀ ਆਖਿਆ।
ਹੂੰ। ਹੂੰ।
ਆਪਣਾ ਸਟੈਂਡ ਹੈ ਸਰ, ਇੱਦਾਂ ਦਾ ਆਪਾਂ ਨਹੀਂ ਕਦੇ ਵੀ ਉਹ ਕੀਤਾ ਵੀ ਜੇ ਆਪਾਂ ਦੋ ਖੜ੍ਹ ਕੇ ਉੱਥੋਂ ਗੱਲਾਂ ਕਰਾ ਲਈਆਂ ਕਿਸੇ ਤੋਂ ਜਾਂ ਉੱਥੋਂ ਕਰਾ ਲਈਆਂ, ਇਹ ਆਪਣਾ ਸਟੈਂਡ ਹੈ।
ਹੂੰ। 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 ਤੁਸੀਂ ਭੈਣ ਜੀ ਤੁਹਾਡਾ ਟਾਈਮ ਦਿੱਤਾ ਅਨਮੁੱਲਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੁੜੇ ਰਹੋ Vocal Jaagmeet channel ਦੇ ਨਾਲ ਤਾਂ ਜੋ ਇਹੋ ਜਿਹੀਆਂ ਕਹਾਣੀਆਂ ਤੁਹਾਡੇ ਤੱਕ ਹੋਰ ਵੀ ਪਹੁੰਚਦੀਆਂ ਰਹਿਣ। ਧੰਨਵਾਦ।